ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਬਾਜਾਖਾਨਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ। ਕੋਟਕਪੂਰੇ ਤੋਂ ਬਠਿੰਡੇ ਨੂੰ ਜਦੋਂ ਜਾਂਦੇ ਆ ਤਾਂ ਵਾਇਆ ਬਾਜਾਖਾਨਾ ਹਾਈਵੇ ਲੰਘਦਾ। ਉਸ ਹਾਈਵੇ ਦੇ ਉੱਤੇ ਇਹ ਘਰ ਰਹਿ ਜਾਂਦਾ ਤੇ ਸਰਪੰਚ ਵੀਰ ਸਿੰਘ ਡੇਅਰੀ ਫਾਰਮ ਹੈ। ਬਾਈ ਧਰਮਵੀਰ ਤੇ ਨਾਲ ਬਾਈ ਸੰਦੀਪ ਸਿੰਘ, ਇਹ ਦੋਨੇ ਭਰਾ ਯਾਰ ਦੋਸਤ ਹੈ ਤੇ ਰਲ ਮਿਲ ਕੇ ਇੱਥੇ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲ ਮੋਸਟਲੀ ਮੱਝਾਂ ਤੁਹਾਨੂੰ ਦਿਖਾਈ ਦੀਆਂ, ਗਾਂ ਕਦੇ-ਕਦੇ ਆਉਂਦੀ ਹੈ, ਪਰ ਹੁਣ ਤੱਕ ਇਹ ਮੰਨਾਂਗੇ ਵੀ ਜਿੰਨੀਆਂ ਵੀ ਗਾਵਾਂ ਤੁਹਾਨੂੰ ਦਿਖਾਈਆਂ, ਬੜੀਆਂ ਚੰਗੀਆਂ ਤੁਹਾਨੂੰ ਦਿਖਾਈਆਂ। ਅੱਜ ਫੇਰ ਇੱਕ ਘਰੇਲੂ ਘਰੇ ਦੁੱਧ ਚੋਣ ਵਾਲੀ ਗਾਂ ਤੁਹਾਨੂੰ ਦਿਖਾਉਣ ਲੱਗਾ, ਜਿਹੜੀ ਨੇ ਸੁਬਾਹ ਹੀ ਬੱਚੇ ਨੂੰ ਜਨਮ ਦਿੱਤਾ ਹੈ। ਡਿਟੇਲ ਬਾਈ ਦੱਸ ਦੂਗਾ। ਖਾਸ ਚੀਜ਼ ਹੁੰਦੀ ਹੈ ਦੋਸਤੋ ਗਾਂ ਵਾਲੇ ਮਾਮਲੇ 'ਚ ਥਣ ਤੇ ਹਵਾਨਾ। ਹਵਾਨਾ ਹਮੇਸ਼ਾ ਖੁੱਚਾਂ ਤੋਂ ਉਤਲਾ ਹੋਣਾ ਚਾਹੀਦਾ। ਉਹ ਤੁਸੀਂ ਇਹਦਾ ਵੀ ਦੇਖੋਗੇ, ਤੁਹਾਨੂੰ ਖੁੱਚਾਂ ਤੋਂ ਉਤਲਾ ਹਵਾਨਾ ਦਿਸੂਗਾ। ਹਾਲਾਂਕਿ ਥੋੜੀ ਭਲੂਣ ਆ ਥੱਲੇ, ਥਣ ਜਿਹੜਾ ਉਹ ਖੁੱਚਾਂ ਦੇ ਬਰਾਬਰ ਆਉਂਦਾ, ਪਰ ਜਦੋਂ ਭਲੂਣ ਚੱਕ ਜੂਗੀ ਤੇ ਹਵਾਨਾ ਹੋਰ ਉੱਤੇ ਨੂੰ ਚਲਾ ਜਾਣਾ। ਫਿਕਸ ਜਾਂ ਚੰਗਾ ਵੱਡਾ ਹਵਾਨਾ ਹੈ। ਇਹਦੀ ਡਿਟੇਲ ਪਹਿਲਾਂ ਪੁੱਛ ਲੈਂਦੇ ਆ, ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹਨੂੰ ਪਸੰਦ ਆ ਜੂ, ਤਸੱਲੀ ਕਰਨ ਦਾ ਹੱਕ ਹੈ, ਤੁਸੀਂ ਆਪਦੀ ਸਮਝ ਨਾਲ ਖਰੀਦਣੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ, ਇਸ ਤੇ ਤੁਸੀਂ ਕਾਲ ਕਰੋਗੇ। ਆਓ ਮਿਲੀਏ, ਡਿਟੇਲ ਧਰਮਵੀਰ ਬਾਈ ਦੱਸ ਦੂ ਤੇ ਸੰਦੀਪ ਬਾਈ ਇਹਨੂੰ ਤੋਰ ਕੇ ਦਿਖਾ ਦੂਗਾ। ਸਤਿ ਸ੍ਰੀ ਅਕਾਲ ਬਾਈ ਦੋਨਾਂ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਧਰਮਵੀਰ ਬਾਈ, ਅੱਜ ਇਹ ਗਾਂ ਦਿਖਾਉਣੀ ਆਪਾਂ।
ਹਾਂਜੀ ਹਾਂ,
ਜ਼ਿਆਦਾਤਰ ਮੱਝਾਂ ਹੀ ਹੁੰਦੀਆਂ, ਮੱਝਾਂ ਹੈ ਇਸ ਟਾਈਮ ਵਿਕਰੀ ਵਾਲੀਆਂ?
ਹਾਂਜੀ ਬਾਈ, ਖੜੀਆਂ ਝੋਟੀਆਂ, ਚੰਗੀਆਂ ਝੋਟੀਆਂ ਖੜੀਆਂ ਗੀਆਂ ਤੇ ਥੋੜੀਆਂ ਕੱਚੀਆਂ ਪਹਿਲਾਂ ਤਾਜ਼ੀਆਂ ਸੂਈਆਂ, ਕੋਈ ਥੋੜੀਆਂ ਸੂਣ ਵਾਲੀਆਂ ਜੀ, ਵੀਡੀਓ ਦੇ ਹੱਕ 'ਚ ਹੈ ਨਹੀਂ ਗੀਆਂ ਅਜੇ।
ਠੀਕ ਹੈ, ਠੀਕ ਹੈ, ਉਹਦੇ ਅੱਡ ਅੱਡ ਵੀਡੀਓ ਬਣਾ ਲਾਂਗੇ। ਵੈਸੇ ਵੀ ਦੋਸਤੋ ਦੱਸਦੇ ਆਂ ਵੀ ਮੀਂਹ ਪਈ ਜਾਂਦਾ, ਅਸੀਂ ਇਹ ਪਸ਼ੂਆਂ ਨੂੰ ਬਾਹਰ ਵੀ ਨਹੀਂ ਕੱਢ ਸਕਦੇ। ਤੁਸੀਂ ਅੰਦਰ ਤੁਹਾਨੂੰ ਇੱਥੋਂ ਦਿਸਣਗੀਆਂ ਕੈਮਰੇ ਦੀ ਨਿਗਾਹ 'ਚ ਬਹੁਤ ਸੋਹਣੀਆਂ ਝੋਟੀਆਂ ਬਾਈ ਉਹਨਾਂ ਕੋਲ ਖੜੀਆਂ। ਧਰਮਵੀਰ, ਜਿਹੜੀ ਅੱਜ ਇਹ ਗਾਂ ਹੁਣ ਆਪਾਂ ਦਿਖਾਉਣੀ ਬਾਈ, ਕਿੰਨਵਾਂ ਸੂਆ ਸੂਈ ਹੈ?
ਹਾਂਜੀ, ਇਹ ਸੂਆ ਤੀਜਾ ਸੂਈ ਹੈ ਬਾਈ। ਇਹ ਇਹ ਸੁਬਾਹ ਸੂਈ ਹੈ, ਅੱਠ ਕੁ ਵਜੇ ਸੂਈ ਹੈ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ? ਠੀਕ ਹੈ।
ਜੇਰ ਜੂਰ ਪ੍ਰੋਪਰ ਪੈ ਗਈ ਤੇ ਬਾਕੀ ਚਾਰ ਪੰਜ ਕਿਲੋ ਬੋਲਾ ਕੱਢਿਆ ਬਾਈ ਇਹਦਾ।
ਠੀਕ ਹੈ। ਬੱਚਾ ਕੀ ਦਿੱਤਾ?
ਤੋਂ ਬੈਠਣ ਦੀ ਤਕਲੀਫ ਸੀ, ਬੈਠ ਦਾ ਲੇਵਾ ਬਹੁਤ ਵੱਡਾ ਹੈ।
ਬੱਚਾ ਕੀ ਦਿੱਤਾ ਬਾਈ?
ਬੱਚਾ ਜੀ ਮਗਰ ਬਾਈ।
ਅਹ ਧਰਮਵੀਰ ਬਾਈ, ਕੀ ਡਿਮਾਂਡ ਕਰਦੇ ਹੋ ਜੀ?
ਇਹਦਾ ਇੱਕ ਲੱਖ ਪੰਜ ਹਜ਼ਾਰ ਹੈ ਬਾਈ ਮੁੱਲ ਤੇ।
ਇੱਕ ਲੱਖ।
ਹਾਂਜੀ, ਇੱਕ ਪੰਜ ਆਈ।
ਠੀਕ ਹੈ,
ਤੇ ਦੁੱਧ ਦੂਜੇ ਸੂਈ ਬਹੁਤ ਚੰਗਾ ਪਾਇਆ ਹੈਗਾ ਤੇ ਬਾਕੀ ਗਾਂ ਆਪ ਦੱਸਦੀ ਬਾਈ, ਇਹ ਤਾਂ ਦੱਸਣ ਦੀ ਲੋੜ ਹੀ ਨਹੀਂ ਹੈ ਨਾ ਵੀ ਕਿੰਨਾ ਆਪਾਂ ਜਿਹੜੇ ਲੈਣੀ ਆ ਆਪਦੀ ਸਮਝ ਨਾਲ ਵੇਖ ਲੈ ਕਿੰਨਾ ਆਪਾਂ ਇਹ ਤੋਂ ਚੋ ਸਕਦੇ ਹਾਂ।
ਠੀਕ ਹੈ, ਸਹੀ ਸਹੀ, ਠੀਕ ਹੈ, ਓਕੇ। ਤੋਰੀ ਬਾਈ। ਸੋ ਦੋਸਤੋ, ਸੂਆ ਤੀਜਾ ਹੈ, ਚੰਗਾ ਢਾਂਚਾ, ਸੋਹਣਾ ਥਣ ਹਵਾਨਾ, ਤਿਆਰੀ ਬਹੁਤ ਸੋਹਣੀ ਹੈ। ਹਜੇ ਇਹਦੇ ਚੋਂ ਵੀ ਦੁੱਧ ਕੁਛ ਕੱਢਿਆ, ਕਿਉਂਕਿ ਆਪਾਂ ਨੂੰ ਪਤਾ ਜੇਰ ਪੈਣ ਵਾਸਤੇ ਦੁੱਧ ਕੁਛ ਚੋਣਾ ਪੈਂਦਾ। ਹਵਾਨੇ ਦਾ ਆਕਾਰ ਹੁਣੇ ਹੀ ਦੱਸਦਾ ਵੀ ਇਹ ਇੰਨਾ ਕੁ ਫਸਿਆ ਹੋਊਗਾ ਵੀ ਇਹਨੂੰ ਬਹਿਣਾ ਔਖਾ ਲੱਗਾ ਹੋਊਗਾ ਏਡੇ ਹਵਾਨੇ ਦੇ ਵਿੱਚ। ਤਿਆਰੀ ਬਹੁਤ ਸੋਹਣੀ ਹੈ ਦੋਸਤੋ ਕਰਮ ਵਾਲੀ ਦੀ। ਇੱਥੇ ਅੰਦਰ ਹੀ ਤੋਰਾਂਗੇ, ਬਾਹਰ ਕਣੀਆਂ ਪੈ ਰਹੀਆਂ, ਅਸੀਂ ਇਹਨੂੰ ਬਾਰਿਸ਼ ਦੇ ਵਿੱਚ ਨਹੀਂ ਕੱਢਦੇ। ਬਈ ਫੇਰ ਘੁਮਾ ਇੱਧਰ ਨੂੰ।
ਬਾਕੀ ਮੌਸਮ ਕੱਚਾ ਨਾ ਨਵਾਈ ਹੈ ਬਾਈ, ਜੇ ਨਵਾ ਲਓ ਸ਼ਾਈਨਿੰਗ ਉੱਤੇ ਬਹੁਤ ਸੋਹਣੀ ਹੋਣੀ ਸੀ, ਰੇਤਾ ਰੁੱਤਾ ਪਿਆ, ਬਾਕੀ ਦੱਸਣ ਦੀ ਲੋੜ ਹੀ ਨਹੀਂ, ਬਾਕੀ ਆਪ ਹੀ ਗਾਂ ਕਰਮ ਵਾਲੀ ਦੱਸ ਜੱਜਦੀ ਹੈ।
ਠੀਕ ਹੈ, ਸਹੀ। ਸੋ ਫੇਸ ਤੋਂ ਵੀ ਤੁਸੀਂ ਇਸ ਗਾਂ ਨੂੰ ਦੇਖ ਸਕਦੇ ਹੋ, ਚੰਗਾ ਹਵਾਨਾ ਅੱਗੇ ਨੂੰ ਵੀ ਪਿਛਾਂਹ ਨੂੰ ਹਵਾਨਾ ਸੋਹਣਾ ਦਿਸਦਾ ਹੈ, ਅਗਾੜੀ ਬੜੀ ਚੰਗੀ ਹੈ, ਉੱਤੋਂ ਸਟਰਕਚਰ ਪੂਰਾ ਚੌੜਾ ਹੈ। ਸੋ ਤੁਹਾਨੂੰ ਪਸੰਦ ਆਊਗੀ, ਜਿਹਨੂੰ ਜੱਚਦੀ ਹੈ ਤਾਂ ਕਾਲ ਕਰੋ ਤੁਸੀਂ, ਨੰਬਰ ਸਕਰੀਨ ਤੇ ਚੱਲ ਰਿਹਾ। ਬਾਈ ਪੂਛ ਫੜੀ ਮਾੜੀ ਜੀ ਦੀ, ਹਵਾਨਾ ਦਿਖਾ ਦਈਏ।
ਉਹ ਵੈਸੇ ਇਹ ਸੀਲ ਸ਼ਰੀਫ ਆ ਦੋਸਤੋ। ਗਾਵਾਂ ਵੈਸੇ ਠੰਡੀਆਂ ਹੀ ਰਹਿੰਦੀਆਂ ਤੇ ਇੰਨੇ ਦੁੱਧ ਵਾਲੀ ਗਾਂ ਨੂੰ ਤਾਂ ਇਹ ਹੁੰਦਾ ਵੀ ਜਦੋਂ।
ਇਹ ਹੱਥੀਂ ਚਵਾਈ ਕਰ ਲੈ, ਮਸ਼ੀਨ ਕਰ ਲੈ, ਜਿਵੇਂ ਮਰਜ਼ੀ ਚਵਾਈ ਕਰ ਲੈ ਬਾਈ।
ਸਹੀ। ਥਣ ਤਾਂ ਦੋਸਤੋ ਤੁਹਾਨੂੰ ਦਿਖਾ ਹੀ ਦਿੰਦਾ ਮੈਂ, ਬਹੁਤ ਸੋਹਣਾ ਥਣ ਦਾ ਸਾਈਜ਼ ਹੈ। ਇੱਥੋਂ ਤੁਸੀਂ ਦੇਖ ਲਓ, ਚਾਰੇ ਥਣ ਸੋਹਣੇ ਆ, ਬਿੱਥੀ ਤੇ ਹੈ। ਹਵਾਨਾ ਅੱਗੋਂ ਵੀ ਚੰਗਾ, ਪਛਾਣ ਨੂੰ ਵੀ ਚੰਗਾ। ਸੋ ਜਿਹਨੂੰ ਜੱਚਦੀ ਹੈ ਤਾਂ ਕੰਟੈਕਟ ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਕਾਲ ਕਰੋ। ਧੰਨਵਾਦ ਵੀਡੀਓ ਦੇਖਣ ਲਈ।